ਜੇ ਤੁਹਾਨੂੰ ਪੁਲਿਸ ਸੱਦ ਲੈਂਦੀ ਆ ਤੁਹਾਡੇ ਪਾਰਟਨਰ ਦੇ ਨਾਲ ਇੰਟਰਵਿਊ ਤੇ, ਤੇ ਉਹ ਕੀ ਗੱਲਾਂ ਪੁੱਛਦੀ ਆ ਤੇ ਕੀ ਗੱਲਾਂ ਹੁੰਦੀਆਂ ਨੇ? ਏਜੰਟਾਂ ਨੂੰ ਇਸ ਵੀਡੀਓ ਤੋਂ ਬੜਾ ਤਕੜਾ ਦੁੱਖ ਲੱਗਣਾ, ਕਿਉਂਕਿ ਇਸ ਕੰਮ ਦਾ ਲੋਕ 5 ਤੋਂ 10,000, 20,000 ਯੂਰੋ ਤੱਕ ਲੈ ਲੈਂਦੇ ਨੇ ਤੇ ਲੋਕ ਫਿਰ ਜਾ ਕੇ ਲੋਕਾਂ ਦੇ ਪੇਪਰ ਬਣਦੇ ਨੇ। ਮੈਂ ਤੁਹਾਨੂੰ ਦੇ ਰਿਹਾ ਇਹ ਵੀਡੀਓ ਦੇ ਵਿੱਚ ਸਾਰੇ ਉਹ ਤਰੀਕੇ ਜਿਹੜਾ ਤਰੀਕਿਆਂ ਨਾਲ ਤੁਸੀਂ ਹੋ ਸਕਦੇ ਹੋ ਪੱਕੇ। ਪੇਪਰ ਲੈਣ ਵਾਸਤੇ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਦੀ ਜ਼ਰੂਰਤ ਆ, ਕਾਪੀ ਪੈਨ ਲੈ ਲਓ ਤੇ ਲਿਖ ਲਓ ਸਾਰੇ ਉਹ ਪੇਪਰ ਤੇ ਜਿਹੜਾ ਲੀਗਲ ਤਰੀਕੇ ਦੇ ਨਾਲ ਤੁਸੀਂ ਹੋ ਸਕਦੇ ਹੋ ਪੱਕੇ। ਜਦੋਂ ਤੁਸੀਂ ਨਿਓਟਰੀ ਦੇ ਕੋਲ ਜਾਂਦੇ ਹੋ ਲਿਵਿੰਗ ਰਿਲੇਸ਼ਨ ਦੇ ਪੇਪਰ ਬਣਾਉਣ ਵਾਸਤੇ, ਤੇ ਨਿਓਟਰੀ ਨੂੰ ਤੁਸੀਂ ਕਿਹੜੇ-ਕਿਹੜੇ ਉਹ ਡਾਕੂਮੈਂਟ ਦੇਣੇ ਜ਼ਰੂਰੀ ਆ। ਜਿਵੇਂ ਸਪੇਨ ਦੀਆਂ 17 ਸਟੇਟਾਂ ਨੇ, 17 ਸਟੇਟਾਂ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਕਾਨੂੰਨ ਨੇ, ਵੱਖੋ ਵੱਖਰੇ ਤਰੀਕੇ ਦੇ ਨਾਲ ਪੇਪਰ ਵੀ ਜਮ੍ਹਾਂ ਹੁੰਦੇ ਨੇ। ਜਿਹੜੇ ਵੀਰਾਂ ਨੂੰ, ਭਰਾਵਾਂ ਨੂੰ ਚਿੱਠੀ ਪਾ ਕੇ ਸੱਦਦੇ ਆ, ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਹੁੰਦਾ ਜੇ ਉਹ ਅਸਲੀ ਨਹੀਂ ਆ, ਕਿਉਂਕਿ ਉਹ ਵੀ ਮੂਹਰੇ ਐਕਸਪਰਟ ਬੈਠੇ ਹੁੰਦੇ ਆ ਕਿ ਜਿਨ੍ਹਾਂ ਨੂੰ ਪਤਾ ਹੁੰਦਾ ਵਾ ਕਿ ਤੁਹਾਨੂੰ ਕਿਹੜੇ ਸਵਾਲ ਪੁੱਛਣੇ ਆ ਤੇ ਕਿਹੜੇ-ਕਿਹੜੇ ਉਹ ਸਵਾਲ ਨੇ ਜਿਹੜੇ ਪੁੱਛਣੇ ਚਾਹੀਦੇ ਆ। ਅੱਜ ਦੇ ਐਪੀਸੋਡ ਦੇ ਵਿੱਚ ਲੈ ਕੇ ਆਏ ਆ ਕਿਵੇਂ ਤੁਸੀਂ ਸਪੇਨ ਦੇ ਵਿੱਚ ਪੱਕੇ ਹੋ ਸਕਦੇ ਹੋ। ਜੇ ਤੁਸੀਂ ਪੂਰੇ ਯੂਰਪ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡਾ ਪਾਰਟਨਰ ਯੂਰਪ ਦਾ ਹੈ, ਜਾਂ ਤੁਸੀਂ ਸਪੇਨ ਦੇ ਵਿੱਚ ਰਹਿੰਦੇ ਹੋ ਤੇ ਤੁਹਾਡਾ ਪਾਰਟਨਰ ਸਪੇਨ ਦਾ ਹੈ, ਤੇ ਨਾਲ ਕਿਵੇਂ ਤੁਹਾਨੂੰ ਰਿਸ਼ਤੇਦਾਰ, ਭੈਣ ਭਰਾ ਪੱਕੇ ਕਰਵਾ ਸਕਦੇ ਨੇ ਸਪੇਨ ਦੇ ਅੰਦਰ, ਤੇ ਯੂਰਪ ਦੇ ਵਿੱਚ ਕਿਹੜੀਆਂ-ਕਿਹੜੀਆਂ ਕੰਟਰੀਆਂ ਦੇ ਵਿੱਚ ਜਾ ਕੇ ਤੁਸੀਂ ਰਹਿ ਸਕਦੇ ਹੋ ਤੇ ਕਿਵੇਂ ਰਹਿ ਸਕਦੇ ਹੋ ਤੇ ਉਹਦੇ ਵਾਸਤੇ ਕੀ ਕੋਸ਼ਿਸ਼ ਕਰਨੀ ਪਵੇਗੀ। ਇਹ ਸਾਡਾ ਉਪਰਾਲਾ ਪੰਜਾਬ ਤੋਂ ਸਪੇਨ ਚੈਨਲ ਤੇ ਅਸੀਂ ਰੋਜ਼ਾਨਾ ਕਰਦੇ ਹਾਂ, ਰੋਜ਼ਾਨਾ ਤੁਹਾਡੀਆਂ ਲਈ ਵੀਡੀਓ ਪਾਉਂਦੇ ਹਾਂ, ਨਵੀਆਂ-ਨਵੀਆਂ ਅਪਡੇਟ ਦਿੰਦੇ ਹਾਂ, ਤੇ ਤੁਸੀਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਲਾਈਕ ਵਾਲਾ ਬਟਨ ਜਿਹੜਾ ਵਾ ਉਹ ਵੀ ਜ਼ਰੂਰ ਨੱਪਿਓ ਤੇ ਨਾਲ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਨੱਪਿਓ, ਜੋ ਕਿ ਅਸੀਂ ਜਿਹੜੀਆਂ ਹੋਰ ਵੀਡੀਓ ਅਪਲੋਡ ਕਰਾਂਗੇ ਇਹਦੇ ਉੱਤੇ ਤੇ ਸਾਨੂੰ ਇਹਨਾਂ ਤੁਹਾਡੇ ਕਰਕੇ ਉਤਸ਼ਾਹ ਮਿਲਦਾ ਆ, ਤੇ ਨਾਲ ਨਾਲ ਸਾਡੇ ਹੋਰ ਵੀ ਮੇਰੇ ਭੈਣ ਭਰਾ ਵੀਰ ਬਹੁਤ ਜੁੜਦੇ ਨੇ ਨਾਲ, ਤੇ ਨਾਲ ਅਸੀਂ ਫਿਰ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਫਾਇਦੇ ਵਾਸਤੇ ਤੁਹਾਡੇ ਲਈ ਜਿਹੜੀਆਂ ਉਹ ਵੀਡੀਓ ਕਰਦੇ ਰਵਾਂਗੇ। ਹੁਣ ਗੱਲ ਕਰਦੇ ਹਾਂ ਜੀ ਸਪੇਨ ਦੇ ਵਿੱਚ ਕਿਵੇਂ ਤੁਸੀਂ ਪੇਪਰ ਲੈ ਸਕਦੇ ਹੋ ਜੇ ਤੁਹਾਡਾ ਪਾਰਟਨਰ ਜਾਂ ਤੁਹਾਡੀ ਜਿਹੜੀ ਧਰਮ ਪਤਨੀ ਆ ਜਾਂ ਤੁਹਾਡੀ ਫਰੈਂਡ ਆ ਉਹ ਯੂਰਪੀਅਨ ਆ। ਉਹਦੇ ਲਈ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ, ਕਿਹੜੇ-ਕਿਹੜੇ ਉਹ ਪੇਪਰ ਚਾਹੀਦੇ ਨੇ। ਕਾਪੀ ਪੈਨ ਲੈ ਲਓ ਤੇ ਕਰ ਲਓ ਸਾਰੇ ਨੋਟ ਤੇ ਉਹਨਾਂ ਡਾਕੂਮੈਂਟਾਂ ਨੂੰ ਕਰ ਲਓ ਤਿਆਰ ਤੇ ਜਲਦ ਛੇਤੀ ਲੈ ਲਓ ਕੰਮ ਦੀ ਪਰਮਿਸ਼ਨ ਤੇ ਹੋ ਜਾਓ ਪੱਕੇ। ਤੇ ਏਜੰਟਾਂ ਨੂੰ ਇਸ ਵੀਡੀਓ ਤੋਂ ਬੜਾ ਤਕੜਾ ਦੁੱਖ ਲੱਗਣਾ, ਕਿਉਂਕਿ ਇਸ ਕੰਮ ਦਾ ਲੋਕ 5 ਤੋਂ 10,000, 20,000 ਯੂਰੋ ਤੱਕ ਲੈ ਲੈਂਦੇ ਨੇ ਤੇ ਲੋਕ ਫਿਰ ਜਾ ਕੇ ਲੋਕਾਂ ਦੇ ਪੇਪਰ ਬਣਦੇ ਨੇ। ਮੈਂ ਤੁਹਾਨੂੰ ਦੇ ਰਿਹਾ ਇਹ ਵੀਡੀਓ ਦੇ ਵਿੱਚ ਸਾਰੇ ਉਹ ਤਰੀਕੇ ਜਿਹੜਾ ਤਰੀਕਿਆਂ ਨਾਲ ਤੁਸੀਂ ਹੋ ਸਕਦੇ ਹੋ ਪੱਕੇ।
ਜੇ ਤੁਹਾਡੀ ਵਾਈਫ ਜਾਂ ਤੁਹਾਡਾ ਪਾਰਟਨਰ ਯੂਰਪ ਤੋਂ ਆ, ਉਹਦੇ ਕੋਲ ਯੂਰਪੀਅਨ ਸਿਟੀਜ਼ਨ ਦਾ ਪਾਸਪੋਰਟ ਆ, ਤੇ ਤੁਸੀਂ ਉਸ ਦੇ ਨਾਲ ਜੇ ਇੰਪਾਦਰੋਨਾਮੈਂਟੋ ਸਪੇਨ ਦੇ ਵਿੱਚ ਕਰਵਾਉਂਦੇ ਆ, ਤਾਂ ਨਾਲ ਲਿਵਿੰਗ ਰਿਲੇਸ਼ਨ ਦੇ ਵਿੱਚ ਇੰਪਾਦਰੋਨਾਮੈਂਟੋ ਕਰਵਾਉਣ ਤੋਂ ਬਾਅਦ ਤੁਸੀਂ ਨੋਤਾਰੀਓ ਜਾਂ ਨਿਓਟਰੀ ਤੋਂ ਜਾਂ ਅਯੰਤਾਮੈਂਟੋ ਤੋਂ ਜਾ ਕੇ ਟਾਈਮ ਲੈ ਸਕਦੇ ਆ। ਉੱਥੇ ਤੁਸੀਂ ਲਿਵਿੰਗ ਰਿਲੇਸ਼ਨ ਵਾਲੇ, ਯਾਨੀ ਕਿ ਪਰੇਖਾ ਵਾਲੇ ਪੇਪਰ ਲੈ ਸਕਦੇ ਆ। ਉਸ ਪੇਪਰ ਲੈਣ ਵਾਸਤੇ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਆ? ਕਾਪੀ ਪੈਨ ਲੈ ਲਓ ਤੇ ਲਿਖ ਲਓ ਸਾਰੇ ਉਹ ਪੇਪਰ, ਤੇ ਜਿਹੜਾ ਲੀਗਲ ਤਰੀਕੇ ਦੇ ਨਾਲ ਤੁਸੀਂ ਹੋ ਸਕਦੇ ਹੋ ਪੱਕੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੈਣਾ ਪਵੇਗਾ ਇੱਕ ਘਰ ਕਿਰਾਏ ਤੇ, ਜਾਂ ਤੁਹਾਨੂੰ ਕੋਈ ਇਹੋ ਜਿਹਾ ਘਰ ਲੈਣਾ ਪਵੇਗਾ ਜਿੱਥੇ ਤੁਸੀਂ ਇਕੱਠੇ ਰਹਿ ਸਕੋ, ਇੰਪਾਦਰੋਨਾਮੈਂਟੋ ਇਕੱਠੀ ਕਰਵਾ ਸਕੋ। ਯਾਨੀ ਕਿ ਜੇ ਤੁਹਾਡੇ ਘਰ ਵਿੱਚ ਪੁਲਿਸ ਤੁਹਾਨੂੰ ਦੇਖਣ ਆਵੇ ਤਾਂ ਤੁਸੀਂ ਇਕੱਠੇ ਪਾਏ ਜਾਓ। ਜੇ ਤੁਹਾਨੂੰ ਕੋਈ ਸਵਾਲ ਪੁੱਛੇ ਤਾਂ ਉਹਦਾ ਸਵਾਲ ਦਾ ਜਵਾਬ ਵੀ ਤੁਸੀਂ ਦੇ ਸਕੋ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਡੀ ਇੰਪਾਦਰੋਨਾਮੈਂਟੋ ਇਕੱਠਿਆਂ ਦੀ ਚੱਲਣੀ ਚਾਹੀਦੀ ਆ, ਘੱਟ ਤੋਂ ਘੱਟ ਵੀ 3 ਮਹੀਨੇ ਤੇ 6 ਮਹੀਨੇ ਜੇ ਚੱਲ ਜੇ ਤਾਂ ਬਹੁਤ ਵਧੀਆ ਹੁੰਦਾ ਆ। ਇੰਪਾਦਰੋਨਾਮੈਂਟੋ ਕਰਾਉਣ ਵਾਸਤੇ ਤੁਸੀਂ ਜਾਓਗੇ ਮਿਊਨਸੀਪਲ ਆਫਿਸ ਦੇ ਵਿੱਚ ਤੇ ਉੱਥੇ ਜਾ ਕੇ ਆਪਣੇ ਮਕਾਨ ਮਾਲਕ ਤੋਂ ਜਿਹੜਾ ਕੰਟਰੈਕਟ ਲਿਆ ਹੋਊਗਾ ਜਿੱਥੇ ਤੁਸੀਂ ਰਹਿਣਾ ਆ, ਉਹ ਪੇਪਰ ਦੇ ਕੇ ਨਾਲ ਇੱਕ ਫਾਰਮ ਭਰੋਗੇ, ਤੁਸੀਂ ਇਕੱਠੇ ਰਹਿੰਦੇ ਹੋ, ਇੰਪਾਦਰੋਨਾਮੈਂਟੋ ਕਰਾਓਗੇ। ਘੱਟ ਤੋਂ ਘੱਟ ਵੀ 3 ਕੁ ਮਹੀਨੇ ਇਕੱਠਿਆਂ ਨੂੰ ਰਹਿੰਦਿਆਂ ਨੂੰ ਹੋਣੇ ਚਾਹੀਦੇ ਆ, ਪਰ ਕੋਈ ਵੀ ਇਸ ਵਿੱਚ ਲਿਖਿਆ ਨਹੀਂ ਹੋਇਆ ਕਿ ਇੰਨਾ ਟਾਈਮ ਇਕੱਠਿਆਂ ਨੂੰ ਰਹਿੰਦੇ ਹੋਣਾ ਚਾਹੀਦਾ। ਪਰ ਜਦੋਂ ਤੁਸੀਂ ਨਿਓਟਰੀ ਦੇ ਕੋਲ ਜਾਂਦੇ ਹੋ ਲਿਵਿੰਗ ਰਿਲੇਸ਼ਨ ਦੇ ਪੇਪਰ ਬਣਾਉਣ ਵਾਸਤੇ, ਤੇ ਨਿਓਟਰੀ ਨੂੰ ਤੁਸੀਂ ਕਿਹੜੇ-ਕਿਹੜੇ ਉਹ ਡਾਕੂਮੈਂਟ ਦੇਣੇ ਜ਼ਰੂਰੀ ਆ। ਸਭ ਤੋਂ ਪਹਿਲਾਂ ਤੇ ਨਿਓਟਰੀ ਵਾਲੇ ਤੁਹਾਡੇ ਕੋਲ ਲੈਂਦੇ ਨੇ ਤੁਹਾਡੀਆਂ ਇੰਪਾਦਰੋਨਾਮੈਂਟੋ ਇਕੱਠੀਆਂ। ਉਹਦੇ ਵਿੱਚ ਇੱਕ ਕੰਬੀਵੈਂਸੀਆ ਸਰਟੀਫਿਕੇਟ ਹੁੰਦਾ ਵਾ, ਜਿਹਦੇ ਵਿੱਚ ਤੁਹਾਡੇ ਪੇਪਰ ਦੇ ਵਿੱਚ ਹੁੰਦਾ ਕਿੰਨੇ ਲੋਕ ਘਰ ਵਿੱਚ ਰਹਿੰਦੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਘਰ ਵਿੱਚ ਰਹਿੰਦੇ ਨੇ, ਉਹ ਦੇਖਦੇ ਨੇ ਕਿ ਦੋ ਜੀ ਦੋਨੇ ਹੀ ਇੰਪਾਦਰੋਨਾਮੈਂਟੋ ਇੱਕੋ ਘਰ ਵਿੱਚ ਇਕੱਠੇ ਰਹਿੰਦੇ ਨੇ, ਇਹਦਾ ਮਤਲਬ ਇਹਨਾਂ ਦਾ ਲਿਵਿੰਗ ਰਿਲੇਸ਼ਨ ਆ। ਜੋ ਉਸ ਵੇਲੇ ਨਿਓਟਰੀ ਤੁਹਾਡੇ ਪਾਰਟਨਰ ਕੋਲੋਂ ਪੁੱਛਦੀ ਆ, ਭਾਵੇਂ ਉਹ ਲੇਡੀਜ਼ ਆ ਭਾਵੇਂ ਉਹ ਜੈਂਟਸ ਆ, ਉਹਨੂੰ ਪੁੱਛਦੇ ਆ ਕਿ ਤੁਸੀਂ ਇਕੱਠੇ ਰਹਿੰਦੇ ਹੋ, ਤੁਹਾਡੇ ਆਪਸ ਵਿੱਚ ਰਿਲੇਸ਼ਨ ਨੇ। ਤੁਸੀਂ ਉਹ ਇੱਕ ਕਰਾਰਨਾਮਾ ਨਿਓਟਰੀ ਦੇ ਅੱਗੇ ਜਾ ਕੇ ਸਾਈਨ ਕਰਨਾ ਆ। ਜਿਹੜਾ ਉਹ ਕਰਾਰਨਾਮਾ ਸਾਈਨ ਕਰਨ ਤੋਂ ਪਹਿਲਾਂ ਤੁਹਾਨੂੰ ਚਾਹੀਦੇ ਨੇ ਤੁਹਾਡੇ ਦੋਨਾਂ ਦੇ ਓਰੀਜਨਲ ਪਾਸਪੋਰਟ, ਜਿਹੜੇ ਨਿਓਟਰੀ ਨੇ ਲੈਣੇ ਨੇ, ਤੇ ਉਹ ਤੋਂ ਬਾਅਦ ਵਿੱਚ ਤੁਹਾਡੀਆਂ ਇੰਪਾਦਰੋਨਾਮੈਂਟੋ ਲੱਗਣਗੀਆਂ ਦੋਨਾਂ ਦੀਆਂ। ਨਾਲ ਤੁਸੀਂ ਜਿਹੜੇ ਆ ਹੋਰ ਵੀ ਕ੍ਰੈਡਿਟਾਰ ਕਰਨ ਵਾਸਤੇ ਮੈਡੀਕਲ ਕਾਰਡ ਵੀ ਲਾ ਸਕਦੇ ਹੋ, ਤੇ ਨਾਲ ਤੁਹਾਨੂੰ ਚਾਹੀਦੇ ਆ ਦੋ ਗਵਾਹ। ਗਵਾਹ ਉਹ ਹੋਣੇ ਚਾਹੀਦੇ ਆ ਜਿਹੜੇ ਸਪੇਨ ਦੇ ਵਿੱਚ ਪੱਕੇ ਹੋਣ ਜਾਂ ਸਪੇਨ ਦੇ ਵਿੱਚ ਰਹਿੰਦੇ ਹੋਣ, ਜਿਨ੍ਹਾਂ ਦੇ ਕੋਲ ਭਾਵੇਂ ਨੈਸ਼ਨੈਲਿਟੀ ਹੋਵੇ ਸਪੇਨ ਦੀ, ਭਾਵੇਂ ਉਹਨਾਂ ਦੇ ਕੋਲ ਨਾਰਮਲ ਇੱਥੇ ਦਾ ਕਾਰਡ ਹੋਵੇ, ਕੋਈ ਵੀ ਬੰਦਾ ਗਵਾਹ ਤੌਰ ਤੇ ਚੱਲ ਸਕਦਾ ਆ।
ਤੇ ਇਹ ਤੋਂ ਬਾਅਦ ਵਿੱਚ ਉਹ ਪੇਪਰ ਜਾਂਦੇ ਨੇ ਤੁਹਾਡੇ ਆਫਿਸ ਦੇ ਵਿੱਚ, ਜਨਰਲਿਤਾਤ ਦੇ ਕਤਲੋਨੀਆ ਦੇ ਵਿੱਚ, ਜਿਹੜੇ ਕਤਲੋਨੀਆ ਦੇ ਵਿੱਚ ਰਹਿੰਦੇ ਨੇ। ਜਿਹੜੇ ਕਤਲੋਨੀਆ ਤੋਂ ਬਾਹਰ ਰਹਿੰਦੇ ਨੇ, ਉਹਨਾਂ ਦਾ ਸਿਸਟਮ ਜਿਹੜਾ ਉਹਨਾਂ ਦੇ ਮਿਨਿਸਟਰੀ ਦੇ ਵਿੱਚ ਜਾਂਦੇ ਨੇ। ਬਹੁਤ ਸਾਰੇ ਕੰਮ ਕਤਲੋਨੀਆ ਦੇ ਜਿਹੜੇ ਮਿਨਿਸਟਰੀ ਦੇ ਕੰਮ ਆ, ਉਹ ਜਨਰਲਿਤਾਤ ਦੇ ਕਤਲੋਨੀਆ ਦੇ ਵਿੱਚ ਹੁੰਦੇ ਨੇ। ਬਹੁਤ ਸਾਰੇ ਪੇਪਰ ਉੱਥੇ ਹੀ ਜਮ੍ਹਾਂ ਹੁੰਦੇ ਨੇ। ਇਸ ਤਰ੍ਹਾਂ ਕਿਰਿਆ ਦੇ ਪੇਪਰ ਵੀ ਉੱਥੇ ਹੀ ਜਮ੍ਹਾਂ ਹੁੰਦੇ ਨੇ। ਜਿਵੇਂ spain ਦੀਆਂ 17 ਸਟੇਟਾਂ ਨੇ, 17 ਸਟੇਟਾਂ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਕਾਨੂੰਨ ਨੇ, ਵੱਖੋ ਵੱਖਰੇ ਤਰੀਕੇ ਦੇ ਨਾਲ ਪੇਪਰ ਵੀ ਜਮ੍ਹਾਂ ਹੁੰਦੇ ਨੇ। ਹੁਣ ਇਹ ਕੰਮ ਨਿਊਟਰੀ ਦੀ ਜਿਹੜੀ ਫੀਸ ਆ, 200 ਜਾਂ 300 ਰੁਪਈਆ ਫੀਸ ਆ, 300 ਯੂਰੋ ਫੀਸ ਆ ਜਾਂ 200 ਯੂਰੋ ਆ। ਉਹ ਫੀਸ ਤੋਂ ਜਦੋਂ ਤੁਸੀਂ ਜਮ੍ਹਾਂ ਕਰਾਉਂਦੇ ਹੋ ਤੇ ਉਸ ਤੋਂ ਬਾਅਦ ਨਿਊਟਰੀ ਤੁਹਾਨੂੰ ਟਾਈਮ ਦਿੰਦੀ ਆ, ਤੇ ਫਿਰ ਉਹ ਜਦੋਂ ਫਾਵੋਰੇਬਲ ਹੁੰਦੇ ਨੇ ਤੇ ਤੁਹਾਨੂੰ ਇੱਕ ਈਮੇਲ ਆਉਂਦੀ ਆ, ਜਿਹੜਾ ਤੁਸੀਂ ਉੱਥੇ ਈਮੇਲ ਐਡਰੈਸ ਦੇਣਾ ਆ, ਫੋਨ ਨੰਬਰ ਦੇਣਾ, ਉਹਦੇ ਵਿੱਚ ਇੱਕ ਸਰਟੀਫਿਕੇਟ ਤੁਹਾਡੇ ਈਮੇਲ ਦੇ ਵਿੱਚ ਆਉਂਦਾ ਆ, ਜਿਹੜਾ ਤੁਸੀਂ ਡਾਊਨਲੋਡ ਕਰਨਾ ਆ। ਜਦੋਂ ਉਹ ਇੱਕ ਵਾਰੀ ਤੁਸੀਂ ਡਾਊਨਲੋਡ ਕਰ ਲੈਣਾ ਆ ਤੇ ਉਹ ਤੁਸੀਂ ਉਸ ਤੋਂ ਬਾਅਦ ਵਿੱਚ ਉਹ ਸਾਰੇ ਹੀ ਡਾਕੂਮੈਂਟ ਫੇਰ ਦੁਬਾਰਾ ਇਕੱਠੇ ਕਰਨੇ ਨੇ, ਤੇ ਉਹਦੇ ਵਿੱਚ ਜਿਹੜਾ ਤੁਹਾਡਾ ਪਾਰਟਨਰ ਆ ਉਹ ਕਿਤੇ ਨਾ ਕਿਸੇ ਜਗ੍ਹਾ ਤੇ ਕੰਮ ਕਰਦਾ ਹੋਣਾ ਚਾਹੀਦਾ, ਉਹਦੇ ਕੋਲ ਕੰਮ ਦਾ ਕੰਟਰੈਕਟ ਹੋਵੇ, ਉਹਦੇ ਕੋਲ ਨੋਮੀਨਾ ਹੋਣ, ਉਹਦੇ ਕੋਲ ਪੇ ਸਲਿੱਪਾਂ ਹੋਣ, ਯਾਨੀ ਕਿ ਉਹ ਕ੍ਰੈਡਿਟ ਕਰ ਸਕੇ ਕਿ ਉਹਦੇ ਕੋਲ ਰਾਈਗੋ ਹੈ ਤੇ ਨਾਲ ਉਹ ਆਪਣੇ ਪਾਰਟਨਰ ਨੂੰ ਵੀ ਨਾਲ ਰੱਖ ਰਿਹਾ ਆ ਤੇ ਉਹਦਾ ਖਰਚਾ ਵੀ ਉਹ ਚੱਕ ਰਿਹਾ ਆ, ਤੇ ਉਹਦੇ ਬੇਸ ਦੇ ਉੱਤੇ ਫਿਰ ਜਿਹੜੇ ਆ ਉਹ ਵਕੀਲ ਪੇਪਰ ਲੈਂਦਾ ਆ। ਜੇ ਤੁਸੀਂ ਨਿਊਟਰੀ ਦਾ ਖਰਚਾ ਤੁਹਾਡੇ ਕੋਲ ਨਹੀਂ ਹੈ, ਤੁਹਾਡੇ ਕੋਲ ਰਿਹਾਇਸ਼ ਹੈ, ਤੁਸੀਂ ਅਯੰਤਾਮੈਂਤੋ ਦੇ ਵਿੱਚ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਉੱਥੇ ਤੁਹਾਡੇ ਲਈ ਇਹ ਬਿਲਕੁਲ ਫ੍ਰੀ ਹੁੰਦਾ ਆ। ਥੋੜ੍ਹਾ ਬਹੁਤਾ ਤਾਸਾ ਜ਼ਰੂਰ ਲੱਗਦਾ ਆ ਤੇ ਪਰ ਉੱਥੇ ਜਿਹੜਾ ਟਾਈਮ ਆ ਉਹ ਲੌਂਗ ਟਰਮ ਤੁਹਾਨੂੰ ਲੰਬੇ ਸਮੇਂ ਬਾਅਦ ਮਿਲਦਾ ਆ। ਤੇ ਇਹ ਤੋਂ ਇਲਾਵਾ ਜਿਹੜਾ ਤੁਹਾਡਾ ਪਾਰਟਨਰ ਆ ਉਹ ਕੰਮ ਕਰਦਾ ਹੋਣਾ ਚਾਹੀਦਾ, ਉਹਦੇ ਕੋਲ ਪੇ ਸਲਿੱਪਾਂ ਹੋਣੀਆਂ ਚਾਹੀਦੀਆਂ, ਤੁਹਾਡਾ ਬੈਂਕ ਦੇ ਵਿੱਚ ਜੁਆਇੰਟ ਖਾਤਾ ਵੀ ਹੋ ਸਕਦਾ ਆ, ਤੇ ਤੁਸੀਂ ਇੱਕੋ ਕ੍ਰੈਡਿਟ, ਦੋ ਕ੍ਰੈਡਿਟ ਕਾਰਡ ਜਾਂ ਇੱਕ ਦੋ ਡੈਬਿਟ ਕਾਰਡਾਂ ਤੋਂ ਸ਼ਾਪਿੰਗ ਕਰਦੇ ਹੋਵੇ। ਵੱਧ ਤੋਂ ਵੱਧ ਪ੍ਰੂਫ ਇਕੱਠੇ ਕਰਨੇ ਆ, ਪਰ ਇਹ ਪ੍ਰੂਫ ਲੱਗਣੇ ਨਹੀਂ ਆ। ਪਰ ਇਹ ਪ੍ਰੂਫ ਤੁਹਾਨੂੰ ਜੇ ਬਾਈ ਚਾਂਸ ਪੁਲਿਸ ਵਾਲੇ ਤੁਹਾਨੂੰ ਇੰਟਰਵਿਊ ਤੇ ਸੱਦਦੇ ਨੇ ਜਾਂ ਤੁਹਾਨੂੰ ਪੁੱਛਦੇ ਨੇ, ਤੇ ਜੇ ਤੁਹਾਡੇ ਪਾਰਟਨਰ ਦੀ ਲੈਂਗੁਏਜ ਜਰਮਨ ਦੀ ਆ ਜਾਂ ਤੁਹਾਡੇ ਪਾਰਟਨਰ ਦੀ ਲੈਂਗੁਏਜ ਫਰਾਂਸ ਦੀ ਆ ਜਾਂ ਤੁਹਾਡੇ ਪਾਰਟਨਰ ਦੀ ਲੈਂਗੁਏਜ ਸਪੈਨਿਸ਼ ਆ, ਤੇ ਤੁਹਾਨੂੰ ਉਹ ਭਾਸ਼ਾ ਵੀ ਆਉਣੀ ਚਾਹੀਦੀ ਆ। ਉਹਦੇ ਨਾਲ ਕਿਵੇਂ ਗੱਲ ਕਰਦੇ ਹੋ, ਕਿਵੇਂ ਤੁਸੀਂ ਰਿਲੇਸ਼ਨ ਵਿੱਚ ਆਏ ਹੋ, ਕੀ ਕੀ ਤੁਸੀਂ ਆਪਸ ਵਿੱਚ ਡੇਲੀ ਵਿੱਚ ਸ਼ੇਅਰ ਕਰਦੇ ਹੋ, ਇਹ ਗੱਲਾਂ ਵੀ ਪਤਾ ਹੋਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਇਹ ਤੁਹਾਨੂੰ ਕਦੇ ਵੀ ਪੁੱਛ ਸਕਦੇ ਨੇ।
ਹੁਣ ਜੀ ਜਦੋਂ ਸਾਰੇ ਡਾਕੂਮੈਂਟ ਤੁਹਾਡੇ ਜਦੋਂ ਫੇਵਰੇਬਲ ਹੋ ਜਾਂਦੇ ਨੇ, ਜਦੋਂ ਤੁਹਾਨੂੰ ਨੋਟਰੀ ਸਰਟੀਫਿਕੇਟ ਕੱਢ ਕੇ ਦੇ ਦਿੰਦਾ ਆ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਪਾਰਟਨਰ ਦਾ ਜਿਹੜਾ ਕੰਮ ਦਾ ਕੰਟਰੈਕਟ ਨਾਲ ਨੋਮੀਨਾਸ ਨਾਲ ਪੇ ਸਲਿੱਪਾਂ ਲਾ ਕੇ, ਤਾਂ ਹੋਰ ਵੀ ਜਿਹੜੇ ਪ੍ਰੂਫ ਆ ਜਾਂ ਘਰ ਦਾ ਕੰਟਰੈਕਟ ਲਾ ਕੇ, ਤੇ ਉਹ ਪੇਪਰ ਜਿਹੜੇ ਆ ਉਹ ਵਕੀਲ ਟੈਲੀਮਾਟਿਕ ਥਾਣੀ ਉਹ ਜਮ੍ਹਾਂ ਕਰਵਾਉਂਦਾ ਆ। ਪਰ ਜਮ੍ਹਾਂ ਕਿਵੇਂ ਹੁੰਦੇ ਆ? ਉਹ ਵਕੀਲ ਜਮ੍ਹਾਂ ਕਰਾਉਣ ਦੇ ਨਾਲ ਨਾਲ ਉਹ ਤੁਹਾਡੇ ਕੋਲ ਫਿਰ ਦੁਬਾਰਾ ਇੰਪਾਦਰੋਨਾਮੈਂਟੋ ਦੇ ਕੰਬੀਵੈਂਸੀਆ ਲੈਂਦਾ ਆ, ਜਿਹਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਇੰਪਾਦਰੋਨਾਮੈਂਟੋ ਆ। ਹੁਣ ਰੀਸੈਂਟਲੀ ਕੀ ਹੋ ਰਿਹਾ ਆ? ਰੀਸੈਂਟਲੀ ਹੋ ਰਿਹਾ ਕਿ ਗੌਰਮੈਂਟ ਬਹੁਤ ਜ਼ਿਆਦਾ ਵਾਚ ਕਰ ਰਹੀ ਆ ਕਿ ਬਹੁਤ ਸਾਰੇ ਕੇਸ ਜਿਹੜੇ ਆ ਉਹ ਫਰਾਡ ਆ, ਤੇ ਇਹਨਾਂ ਕੇਸਾਂ ਨੂੰ ਜ਼ਿਆਦਾ ਕੰਟਰੋਲ ਕਰਨ ਵਾਸਤੇ ਉਹ ਦੇਖ ਰਹੇ ਆ ਕਿ ਘਰ ਵਿੱਚ ਕਿੰਨੇ ਜੀ ਰਹਿੰਦੇ ਆ, ਕੌਣ ਕੌਣ ਰਹਿੰਦੇ ਆ ਤੇ ਕਿੰਨੇ ਬੰਦੇ ਘਰ ਵਿੱਚ ਰਹਿੰਦੇ ਆ, ਤੇ ਉਹ ਕੰਮ ਕਰਦੇ ਆ ਕਿ ਨਹੀਂ ਕਰਦੇ। ਜੇ ਉਹ ਕੰਮ ਕਰਦੇ ਆ, ਉਹਨਾਂ ਦੀਆਂ ਆਖਰੀ ਜਿਹੜੀਆਂ ਨੋਮੀਨਾ ਲੱਗਣਗੀਆਂ। ਜੇ ਉਹਦੇ ਵਿੱਚ ਤਿੰਨ ਬੰਦੇ ਹੋਰ ਘਰ ਵਿੱਚ ਇੰਪਾਦਰੋਨਾਮੈਂਟੋ ਆ ਉਹਨਾਂ ਦੀਆਂ, ਉਹਨਾਂ ਦੇ ਡਾਕੂਮੈਂਟ ਵੀ ਨਾਲ ਹੀ ਵਕੀਲ ਲਾਉਂਦਾ ਆ, ਕਿਉਂਕਿ ਉਹ ਵੀ ਮੰਗੇ ਜਾਂਦੇ ਆ ਤੇ ਉਹ ਵੀ ਪੇਸ਼ ਕੀਤੇ ਜਾਂਦੇ, ਜਿਹਦੇ ਆਧਾਰ ਤੇ ਫਿਰ ਉਹ ਦੇਖਦੇ ਆ ਕਿ ਜਿਹੜਾ ਘਰ ਵਿੱਚ ਇਹ ਨਾ ਹੋਵੇ ਇੱਕ ਬੰਦਾ ਕੰਮ ਕਰਨ ਵਾਲਾ ਹੋਵੇ, ਚਾਰ ਬੰਦੇ ਖਾਣ ਵਾਲੇ ਆ, ਤੇ ਨਾਲ ਪਾਰਟਨਰ ਦੇ ਅਸੀਂ ਪੇਪਰ ਅਪਲਾਈ ਕਰ ਰਹੇ ਆ ਤੇ ਉਹ ਪੇਪਰ ਪਾਸ ਨਹੀਂ ਹੁੰਦੇ, ਫਿਰ ਉਹ ਇੰਟਰਵਿਊ ਤੇ ਸੱਦ ਕੇ ਤੁਹਾਨੂੰ ਖੱਜਲ ਖੁਆਰੀ ਕਰਦੇ ਆ। ਕੋਸ਼ਿਸ਼ ਇਹ ਕਰੋ ਇੰਪਾਦਰੋਨਾਮੈਂਟੋ ਉੱਥੇ ਕਰਾਓ ਆਪਣੀ ਤੇ ਆਪਣੇ ਪਾਰਟਨਰ ਦੀ, ਜਿੱਥੇ ਤੁਹਾਡੇ ਕੋਈ ਵੀ ਤੁਹਾਡੇ ਨਾਲ ਜਿਹੜਾ ਉਹ ਨਹੀਂ ਰਹਿੰਦਾ, ਕੱਲਿਆਂ ਦੀ ਹੋਵੇ। ਤੇ ਬਹੁਤ ਸਟੇਟਾਂ ਦੇ ਵਿੱਚ ਕੀ ਆ ਕਿ ਜਦੋਂ ਤੁਸੀਂ ਇਹ ਸਾਰਾ ਪ੍ਰੋਸੀਜਰ ਕਰਦੇ ਹੋ, ਇਹ ਪ੍ਰੋਸੀਜਰ ਜਦੋਂ ਨਿਊਟਰੀ ਦੇ ਪ੍ਰੋਸੀਜਰ ਤੋਂ ਬਾਅਦ ਜਿਹੜਾ ਵਕੀਲ ਦਾ ਪ੍ਰੋਸੀਜਰ ਆ, ਪੇਪਰ ਜਮ੍ਹਾਂ ਕਰਾਉਣ ਦਾ ਪ੍ਰੋਸੀਜਰ ਆ, ਕਈ ਜਗ੍ਹਾ ਤੇ 5 ਤੋਂ 10 ਦਿਨਾਂ ਦੇ ਵਿੱਚ ਹੋ ਜਾਂਦਾ ਤੇ ਕਈਆਂ ਦੇ ਮਹੀਨਾ ਲੱਗਦਾ ਆ। ਹੁਣ ਇਹਦੇ ਵਿੱਚ ਜਿਹੜਾ ਜਰੋਨਾ ਸਟੇਟ ਆ, ਜਰੋਨੇ ਸਟੇਟ ਦੇ ਵਿੱਚ ਤੁਸੀਂ ਜਿੱਦਣ ਹੀ ਪੇਪਰ ਸਬਮਿਟ ਕਰਾਉਂਦੇ ਹੋ, ਜਿੱਦਣ ਹੀ ਤੁਸੀਂ ਪੇਪਰ ਜਮ੍ਹਾਂ ਕਰਾਉਂਦੇ ਹੋ, ਉਸੇ ਦਿਨ ਹੀ ਤੁਹਾਨੂੰ ਜਿਹੜੀ ਆ ਕੰਮ ਦੀ ਪਰਮਿਸ਼ਨ ਤੁਹਾਡਾ ਲਾਇਰ ਲੈ ਕੇ ਦਿੰਦਾ। ਤੁਸੀਂ ਕੰਮ ਤੇ ਜਾ ਕੇ ਕਿਤੇ ਲੱਗ ਵੀ ਸਕਦੇ ਹੋ, ਕਿਸੇ ਰੈਸਟੋਰੈਂਟ, ਬਾਰ ਆਦਿ, ਜਿੱਥੇ ਵੀ ਤੁਹਾਡਾ ਦਿਲ ਕਰੇ ਉਹ ਕੰਮ ਕਰ ਸਕਦੇ ਹੋ, ਜਾਂ ਕੰਮ ਖੋਲ੍ਹ ਵੀ ਸਕਦੇ ਹੋ ਆਪਣੇ ਨਾਂ ਦੇ ਉੱਤੇ। ਤੁਹਾਨੂੰ ਜਿਹੜੀ ਆ ਕੰਮ ਕਰਨ ਦੀ ਪਰਮਿਸ਼ਨ ਉਹ ਮਿਲ ਗਈ ਆ। ਹੁਣ ਇਹਦੇ ਵਿੱਚ ਇੱਕ ਗੱਲ ਨੋਟ ਕਰਨ ਵਾਲੀ ਆ, ਕਈਆਂ ਸਟੇਟਾਂ ਦੇ ਵਿੱਚ ਕੰਮ ਦੀ ਪਰਮਿਸ਼ਨ ਨਹੀਂ ਮਿਲਦੀ ਜਿੰਨਾ ਚਿਰ ਪੇਪਰ ਨਹੀਂ ਪਾਸ ਹੁੰਦੇ। ਪਰ ਜਰੋਨੇ ਏਰੀਏ ਦੇ ਵਿੱਚ ਜਾਂ ਕਿਹੜੀਆਂ-ਕਿਹੜੀਆਂ ਸਟੇਟਾਂ ਦੇ ਵਿੱਚ ਆ, ਇਹ ਲਾਇਰ ਨੂੰ ਜ਼ਰੂਰ ਪੁੱਛਣਾ ਪਵੇਗਾ ਜਿਹੜਾ ਤੁਸੀਂ ਲਾਇਰ ਕਰੋਗੇ। ਹੁਣ ਜਿਹੜੇ ਮੇਰੇ ਵੀਰ ਭਰਾ ਆ, ਜਿਨ੍ਹਾਂ ਦੇ ਕੋਲ ਉਹਨਾਂ ਦਾ ਪਾਰਟਨਰ ਫਰਾਂਸ, ਜਰਮਨ ਆਦਿ ਜਾਂ ਸਪੇਨ ਤੋਂ ਆ ਜਾਂ ਕਿਤਿਓਂ ਵੀ ਆ, ਸਭ ਤੋਂ ਪਹਿਲਾਂ ਆਪਣੇ ਪਾਰਟਨਰ ਨੂੰ ਸਭ ਤੋਂ ਪਹਿਲਾਂ ਬਾਹਰੋਂ ਲਿਆ ਕੇ ਉਹਨਾਂ ਦੇ ਨੀ ਨੰਬਰ ਅਪਲਾਈ ਕਰਨੇ ਪੈਣਗੇ। ਜੇ ਸਪੇਨ ਤੋਂ ਬਾਹਰ ਲਿਆ, ਨੀ ਨੰਬਰ ਕੀ ਹੁੰਦਾ? ਇੱਥੇ ਦਾ ਜਿਹੜਾ ਨੈਸ਼ਨਲ ਆਇਡੈਂਟੀ ਕੋਡ ਹੁੰਦਾ ਵਾ, ਉਹ ਹੁੰਦਾ ਵਾ, ਨਾਲ ਤੁਹਾਨੂੰ ਇੰਸ਼ੋਰੈਂਸ ਕੋਡ ਮਿਲਦਾ ਆ। ਉਹ ਤੁਹਾਡਾ ਜਿਹੜਾ ਯੂਰਪੀਅਨ ਯੂਨੀਅਨ ਦਾ ਹੁੰਦਾ ਵਾ, ਉਹ ਸਾਰੇ ਪਾਸੇ ਯੂਜ਼ ਹੋਣਾ। ਸਪੇਨ ਦੇ ਵਿੱਚ ਕੋਈ ਵੀ ਕੰਮ ਕਾਰ ਕਰਨਾ, ਖਾਤਾ ਖੁਲ੍ਹਾਉਣਾ ਬੈਂਕ ਦੇ ਵਿੱਚ ਜਾਂ ਕੋਈ ਲੋਨ ਲੈਣਾ, ਆਉਣ ਵਾਲੇ ਸਮੇਂ 'ਚ ਕੰਪਨੀ ਖੋਲ੍ਹਣੀ ਆ ਜਾਂ ਕੁਝ ਵੀ ਕਰਨਾ ਆ, ਉਹਦੀ ਜ਼ਰੂਰਤ ਪੈਣੀ ਪੈਣੀ ਆ।
ਜੇ ਤੁਹਾਨੂੰ ਪੁਲਿਸ ਸੱਦ ਲੈਂਦੀ ਆ ਤੁਹਾਡੇ ਪਾਰਟਨਰ ਦੇ ਨਾਲ ਇੰਟਰਵਿਊ ਤੇ, ਤੇ ਉਹ ਕੀ ਗੱਲਾਂ ਪੁੱਛਦੀ ਆ ਤੇ ਕੀ ਗੱਲਾਂ ਹੁੰਦੀਆਂ ਨੇ? ਬਿਲਕੁਲ ਜੈਨੂਇਨ ਗੱਲਾਂ ਹੁੰਦੀਆਂ ਨੇ ਤੇ ਪੁਲਿਸ ਵਾਲੇ ਵੀ ਇੰਨੇ ਇੰਟੈਲੀਜੈਂਟ ਹੁੰਦੇ ਆ ਕਿ ਉਹ ਤੁਹਾਡੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੱਸ ਦਿੰਦੇ ਆ ਕਿ ਤੁਸੀਂ ਫੇਕ ਹੋ ਕਿ ਅਸਲੀ ਹੋ ਕਿ ਨਕਲੀ ਹੋ, ਕਿਉਂਕਿ ਤੁਹਾਡੀ ਬਾਡੀ ਲੈਂਗੁਏਜ ਹੀ ਤੁਹਾਡਾ ਅਸਲ ਕਾਰਨ ਬਣਦੀ ਆ ਤੁਹਾਡੀ ਅਸਲੀਅਤ ਦਾ। ਹੁਣ ਇਹਦੇ ਵਿੱਚ ਇੱਕ ਗੱਲ ਹੋਰ ਨੋਟ ਕਰ ਲੈਣੀ ਚਾਹੀਦੀ ਆ ਕਿ ਉਹ ਤੁਹਾਨੂੰ ਸਵਾਲ ਕੀ ਪੁੱਛਦੇ ਆ, ਤੁਹਾਡੀ ਰੋਜ਼ਾਨਾ ਜ਼ਿੰਦਗੀ ਕਿਵੇਂ ਬਤੀਤ ਹੋ ਰਹੀ ਹੈ। ਜੇ ਤਾਂ ਤੁਸੀਂ ਅਸਲੀ ਪਾਰਟਨਰ ਹੋ, ਤੁਸੀਂ ਅਸਲੀ ਬੰਦੇ ਹੋ, ਸਹੀ ਨਾਲ ਰਹਿ ਰਹੇ ਹੋ, ਇਕੱਠੇ ਨਾਲ ਰਹਿ ਰਹੇ ਹੋ, ਤੁਹਾਡੀਆਂ ਘਰ ਦੀਆਂ ਉਹ ਅਨੇਕਾਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਰਲਦੀਆਂ ਹੁੰਦੀਆਂ ਵਾ, ਉਹੀ ਹੀ ਤੁਹਾਨੂੰ ਪੁੱਛੀਆਂ ਜਾਂਦੀਆਂ ਵਾ। ਜਿਹੜਾ ਬੰਦਾ ਨਕਲੀ ਹੁੰਦਾ ਆ ਤੇ ਉਹ ਹਮੇਸ਼ਾ ਕੁਛ ਨਾ ਕੁਛ ਲੁਕਾਉਣ ਦੀ ਕੋਸ਼ਿਸ਼ ਕਰਦਾ, ਜਿਵੇਂ ਇੱਕ ਝੂਠ ਲੁਕਾਉਣ ਲਈ 100 ਝੂਠ ਬੋਲਣ ਦੀ ਕੋਸ਼ਿਸ਼ ਕਰਦਾ, ਤੇ ਝੂਠ ਤਾਂ ਝੂਠ ਹੀ ਹੁੰਦਾ ਆ। ਤੇ ਇਸ ਲਈ ਜਿਹੜੇ ਵੀਰਾਂ ਨੂੰ, ਭਰਾਵਾਂ ਨੂੰ ਚਿੱਠੀ ਪਾ ਕੇ ਸੱਦਦੇ ਆ, ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਹੁੰਦਾ ਜੇ ਉਹ ਅਸਲੀ ਨਹੀਂ ਆ, ਕਿਉਂਕਿ ਉਹ ਵੀ ਮੂਹਰੇ ਐਕਸਪਰਟ ਬੈਠੇ ਹੁੰਦੇ ਆ ਕਿ ਜਿਨ੍ਹਾਂ ਨੂੰ ਪਤਾ ਹੁੰਦਾ ਵਾ ਕਿ ਤੁਹਾਨੂੰ ਕਿਹੜੇ ਸਵਾਲ ਪੁੱਛਣੇ ਆ ਤੇ ਕਿਹੜੇ ਕਿਹੜੇ ਉਹ ਸਵਾਲ ਨੇ ਜਿਹੜੇ ਪੁੱਛਣੇ ਚਾਹੀਦੇ ਆ। ਤੁਹਾਡੇ ਘਰ ਪ੍ਰਤੀ, ਤੁਹਾਡੇ ਰੋਜ਼ਾਨਾ ਜ਼ਿੰਦਗੀ ਪ੍ਰਤੀ ਉਹ ਸਵਾਲ ਪੁੱਛਦੇ ਨੇ ਤੇ ਨਾਲ ਤੁਹਾਡੀ ਬਾਡੀ ਲੈਂਗੁਏਜ ਪੜ੍ਹਦੇ ਨੇ ਉਸੇ ਟਾਈਮ, ਤੁਹਾਡੇ ਤੇ ਕੀ ਰਿਐਕਸ਼ਨ ਹੋ ਰਿਹਾ, ਤੁਸੀਂ ਕਿਵੇਂ ਗੱਲਾਂ ਕਰ ਰਹੇ ਹੋ, ਉਹਨਾਂ ਦੀਆਂ ਅੱਖਾਂ 'ਚ ਗੱਲਾਂ ਕਰ ਰਹੇ ਹੋ, ਤੁਸੀਂ ਝੂਠ ਬੋਲ ਰਹੇ ਹੋ ਕਿ ਨਹੀਂ ਬੋਲ ਰਹੇ ਹੋ, ਉਹਨਾਂ ਨੂੰ ਪਤਾ ਲੱਗ ਜਾਂਦਾ ਆ, ਕਿਉਂਕਿ ਸੱਚਾ ਬੰਦਾ ਹਮੇਸ਼ਾ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਆ ਤੇ ਉਹਦੇ ਤੋਂ ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ।